ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਅੱਠਵੀਂ ਚੱਲੀ। ਦੋਹਰਾ। ਸ੍ਰੀ ਗੁਰੂ ਜੀ ਕੇਸਗੜ੍ਹ ਬੈਠੇ, ਮਧਿਆ ਦੀਵਾਨ ਗਿਆਨੀ ਧਿਆਨੀ ਚਰਨ ਕੋ ਸੇਵੋ ਬਹੁ ਗੁਣਵਾਨ। ਹੱਥ ਜੋੜ ਕੇ ਸਿੰਘਾਂ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਅਰਦਾਸੀਆਂ ਅਰਦਾਸ ਕਰੀ। ਸ੍ਰੀ ਗੁਰੂ ਗਰੀਬ ਨਿਵਾਜ ਜੀ ਨਾਲੇ ਹੁਕਮ ਹੈ, ਕੇਸਾਂ ਸਵਾਸਾਂ ਦਾ ਸਹਾਈ ਸ੍ਰੀ ਵਾਹਿਗੁਰੂ, ਅਰ ਨਾਲੇ ਆਖੀਦਾ ਹੈ ਕੇਸ ਗੁਰੂ ਕੀ ਮੋਹਰ ਹਨ। ਤਾਂ ਬਚਨ ਹੋਇਆ, ਹੇ ਸਿੱਖੋ ਪਿਆਰਿਓ, ਕੇਸ ਸਭ ਕੋਈ ਰੱਖਦਾ ਹੈ। ਰਾਜੇ ਮੱਕਰ ਦਾ ਰਾਜ ਸੀ, ਪ੍ਰਜਾ ਕੋ ਕੋਈ ਹੁਕਮ ਕਰੇ, ਕੰਮ ਕਹੇ ਕੋਈ ਨਾ ਮੰਨੇ। ਤਬ ਰਾਜੇ ਨੇ ਬਹੁਤ ਲੋਗੋਂ ਕੋ ਕੈਦ ਕੀਆ। ਤਾਂ ਸਾਰਿਆਂ ਰਲ ਕੇ ਪਰਮੇਸ਼ਵਰ ਪਾਸ ਫਰਿਆਦ ਕਰੀ ਕਿ ਹੇ ਦੀਨਾਨਾਥ, ਰਾਜਾ ਔਰ ਰਾਜੇ ਕੇ ਨੌਕਰ ਅੰਧੇ ਹੋ ਜਾਣ ਅਤੇ ਅਸੀਂ ਕੈਦੋਂ ਛੁੱਟੀਏ। ਤਦੋਂ ਪਰਮੇਸ਼ਵਰ ਨੇ ਫਰਿਆਦ ਸੁਣੀ ਔਰ ਰਾਜੇ ਨੇ ਜੋਤਸ਼ੀ ਪਾਸੋਂ ਪੁੱਛਿਆ ਕਿ ਪ੍ਰਜਾ ਦਾ ਤੇਜ ਕਿਵੇਂ ਘਟੇ? ਤਾਂ ਜੋਤਸ਼ੀ ਨੇ ਵਿਚਾਰ ਕੇ ਆਖਿਆ ਕਿ ਹੇ ਰਾਜਾ, ਪ੍ਰਜਾ ਦੇ ਕੇਸ ਸਿਰ ਮੂੰਹ ਮੁਨਵਾ ਦਿਓ ਤਾਂ ਤੇਜ ਘਟ ਜਾਏਗਾ। ਰਾਜੇ ਨੇ ਹੁਕਮ ਦਿਆ, ਮੈਂ ਯੱਗ ਕਰਨਾ ਹਾਂ, ਸਭ ਸਿਰ ਮੁਨਾ ਕੇ ਸ਼ੁੱਧ ਹੋ ਕੇ ਇਸ਼ਨਾਨ ਕਰਕੇ ਆਓ, ਮੇਰੇ ਘਰ ਪ੍ਰਸਾਦ ਬਰਫੀ ਲੱਡੂ ਪੇੜਾ ਛਕੋ, ਇੱਕ ਮੋਹਰ ਦਖਣਾ ਦੇਊਂਗਾ। ਸੁਣਦੇ ਹੀ ਬ੍ਰਾਹਮਣ ਲਾਲਚੀ ਸਿਰ ਮੁਨਾ ਕਰ ਦੇਸ ਦੇਸ ਤੇ ਆਏ ਕਰ ਕਿਹਾ, ਜੈ ਹੋਵੇ ਰਾਜਾ ਕੀ। ਤਾਂ ਬ੍ਰਾਹਮਣਾਂ ਕੋ ਦੇਖ ਕਰ ਔਰ ਜਾਤਾਂ ਵੀ ਸਿਰ ਮੁਨਾ ਕੇ ਆ ਗਈਆਂ। ਬੜੇ ਭਾਰੀ ਕਿਲੇ ਮੇਂ ਸਭ ਸਿਰ ਮੁੰਨ ਆਏ ਹਨ। ਤਬ ਰਾਜੇ ਹੁਕਮ ਦਿੱਤਾ, ਸਭ ਕੋ ਕੈਦ ਕਰ ਦਿੱਤਾ। ਲੋਕਾਂ ਫਿਰ ਪਰਮੇਸ਼ਵਰ ਅੱਗੇ ਪੁਕਾਰ ਕਰੀ, ਪਰਮੇਸ਼ਵਰ ਜੀ ਨੇ ਨਾ ਸੁਣੀ। ਕੇਸਾਂ ਤੋਂ ਬਿਨਾਂ ਪ੍ਰੇਤ ਦਾ ਰੂਪ ਹੈ। ਬ੍ਰਾਹਮਣ ਪ੍ਰੇਤ ਸਾ ਤਾਈਏ ਆਖਦੇ ਹਨ, ਸਿਰ ਮੁੰਨਣੇ ਸੇ ਪ੍ਰੇਤ ਹੋਤਾ ਹੈ। ਤਾਂ ਐਸੀ ਕਥਾ ਕੋ ਸਰਵਣ ਕਰਕੇ ਸੰਗਤ ਬੜੀ ਖੁਸ਼ ਹੋਈ। ਤਾਂ ਸਿੰਘਾਂ ਅਰਜ਼ ਕਰੀ, ਸੱਚੇ ਪਾਤਸ਼ਾਹ, ਜਿਹੜੇ ਅੰਮ੍ਰਿਤ ਛਕ ਕੇ ਮੁਨਾਉਂਦੇ ਹਨ ਜਾਂ ਕੇਸ ਨੰਗੇ ਮਾਰੀ ਜਾਂਦੇ ਹਨ, ਤੁਰਕਾਂ ਜੈਸਾ ਹੋ ਜਾਂਦਾ ਹੈ। ਬਚਨ ਹੋਇਆ, ਉਹਨਾਂ ਦੀ ਮੱਤ ਮਾਰੀ ਜਾਂਦੀ ਹੈ। ਕੇਸ ਨੰਗੇ ਰੱਖਣ ਦਾ ਦੋਸ਼ ਹੈ। ਦੋ ਪੱਗਾਂ ਰੱਖਣੀਆਂ ਚਾਹੀਏ, ਜੇ ਵੱਡੀ ਲੈ ਜਾਵੇ ਤਾਂ ਛੋਟੀ ਰਹੇ, ਨਿੱਕੀ ਪੱਗ ਨਾ ਲਾਹੁਣੀ। ਜਿਹੜੇ ਕੇਸ ਮੁੰਨਦੇ ਹਨ, ਉਹ ਪਿਛਲੇ ਜਨਮ ਭੇਡਾਂ ਦੀ ਜੂਨੀ ਸਨ, ਅਬ ਭੇਡ ਦੀ ਜੂਨ ਪਾਉਣਗੇ। ਖੋਟੇ ਕਰਮ ਦਾ ਫਲ ਹੈ। ਗੁਰੂ ਥੀਂ ਬੇਮੁਖ ਹਨ। ਤਾਂ ਸਿੱਖਾਂ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਜਿਹੜੇ ਭੇਡਾਂ ਦੀ ਜੂਨ ਪਏ ਹਨ, ਉਹ ਸਾਨੂੰ ਦਿਖਾਈਏ, ਜੋ ਅੰਮ੍ਰਿਤ ਛਕ ਕੇ ਕੇਸਾਂ ਦੀ ਬੇਅਦਬੀ ਕਰਦੇ ਹਨ। ਬਚਨ ਹੋਇਆ, ਹੇ ਸਿੱਖੋ, ਭੇਡਾਂ ਦਾ ਆਇਆੜ ਲਿਆਓ। ਸਿੱਖ ਭੇਡ ਲੈ ਆਏ। ਗੁਰੂ ਜੀ ਨੇ ਬਹੁਤ ਮਾੜੀਆਂ ਨਿਕਾਲੀਆਂ, ਉਹਨਾਂ ਕੋ ਅੰਮ੍ਰਿਤ ਛਕਾ ਦਿਆ ਖੰਡੇ ਸਾਤ ਮੰਤਰ ਪੜ੍ਹ ਕੇ।
ਉਸ ਵੇਲੇ ਭੇਡਾਂ ਬੋਲੀਆਂ ਔਰ ਆਪ ਮੁਖੋਂ ਫਤਿਹ ਗਜਾਈ। ਤਾਂ ਪੁੱਛਿਆ, ਤੁਸੀਂ ਐਸੀ ਜੂਨ ਕਿਉਂ ਪਈਆਂ? ਭੇਡਾਂ ਅਰਜ਼ ਕਰੀ, ਅਸਾਂ ਖੰਡੇ ਦਾ ਅੰਮ੍ਰਿਤ ਛਕਿਆ ਸੀ ਔਰ ਸਿੰਘ ਸਜਾਏ ਸੀ, ਖੋਟਿਆਂ ਦੀ ਸੰਗਤ ਕਰਕੇ ਕੇਸ ਦਾੜ੍ਹੀ ਮੁਨਾ ਦਿੱਤੀ ਸੀ। ਹੁਣ ਧਰਮ ਰਾਏ ਸਾਨੂੰ ਭੇਡਾਂ ਦੀ ਜੂਨੀ ਪਾਇਆ ਹੈ। ਅਸੀਂ ਹੋਰਨਾਂ ਥੇ ਤਾਂ ਬਹੁਤ ਮਾੜੀਆਂ ਹੋ ਗਈਆਂ, ਜੋ ਸਾਡਾ ਮਨ ਮੈਲਾ ਖਾਣੇ ਕੋ ਨਹੀਂ ਕਰਦਾ। ਸੱਚੇ ਪਾਤਸ਼ਾਹ, ਹੁਣ ਸਾਨੂੰ ਬਖਸ਼ ਲਓ, ਸਿੱਖਾਂ ਦਾ ਜਨਮ ਪਾਈਏ ਔਰ ਗੁਰੂ ਕੀ ਟਹਿਲ ਕਮਾਈਏ। ਤਾਂ ਗੁਰੂ ਸੱਚੇ ਪਾਤਸ਼ਾਹ ਜੀ ਨੇ ਹੁਕਮ ਦਿੱਤਾ, ਹੇ ਸਿੱਖੋ, ਜਪਜੀ ਸਾਹਿਬ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੀਆਂ ਲਾਵਾਂ ਦਾ ਪਾਠ ਕਰਕੇ ਇਹਨਾਂ ਦੇ ਛੱਟੇ ਮਾਰੋ। ਉਸ ਵੇਲੇ ਛੱਟੇ ਮਾਰੇ, ਉਹਨਾਂ ਦੀ ਦੇਹ ਛੁੱਟੀ, ਚਤੁਰਭੁਜ ਰੂਪ ਧਾਰ ਕੇ ਬੈਕੁੰਠ ਕੋ ਗਈਆਂ। ਸਤਿ ਸ੍ਰੀ ਅਕਾਲ ਬੁਲਾ ਕੇ ਗੁਰਾਂ ਕੀ ਚਰਨ ਪਏ। ਪੁਨਰ ਸ੍ਰੀ ਗੁਰੂ ਜੀ ਨੇ ਆਗਿਆ ਕਰੀ, ਹੇ ਸਿੱਖੇ ਪਿਆਰਿਓ, ਅੰਮ੍ਰਿਤ ਛਕ ਕੇ ਜਿਹੜੀ ਕੇਸਾਂ ਦੀ ਬੇਅਦਬੀ ਕਰੇਗਾ, ਉਹ 100 ਜਨਮ ਭੇਡਾਂ ਕਾ ਪਾਏਗਾ। ਹੇ ਸਿੱਖੋ, ਜਿਉਂਦਾ ਸ਼ੀਰ ਸੀਸ ਅਰ ਮੁੱਛ ਕਾ ਰੋਮ ਨਹੀਂ ਲਾਹੁਣਾ ਦੇਵੇਗਾ। ਚੌਪਈ। ਸੰਗਤ ਨੇ ਸੁਣ ਕੇ ਆਗਿਆ ਮਾਨੀ, ਗੁਰੂ ਮਹਿਮਾ ਮਨ ਮੇਂ ਜਾਨੀ। ਬੜਭਾਗੀ ਹੈ ਹਮ ਸਭ ਲੋਗ, ਦਸਮ ਗੁਰੂ ਮਹਿ ਚਰਨ ਸੰਜੋਗ। ਸੰਗਤ ਨੇ ਪੁੱਛਿਆ, ਹੇ ਗੁਰੂ ਜੀ, ਕਿਰਪਾ ਕਰਕੇ ਕਹੋ, ਤੁਸਾਂ ਅੰਮ੍ਰਿਤ ਕਿਸ ਦੇ ਪਾਸੋਂ ਛਕਿਆ ਸੀ ਔਰ ਆਪਣਾ ਗੁਰੂ ਕੌਣ ਹੈ? ਸਾਥੋਂ ਕੋਈ ਪੁੱਛੇ ਤਾਂ ਅਸੀਂ ਕੀ ਦੱਸੀਏ? ਗੁਰੂ ਜੀ ਨੇ ਹੁਕਮ ਕੀਆ, ਹੇ ਸਿੱਖੋ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੇ ਸਿੱਖੋ, ਜਪਜੀ ਸ੍ਰੀ ਗ੍ਰੰਥ ਸਾਡਾ ਗੁਰੂ ਹੈ। ਅਸ ਕਿਰਪਾਨ ਖੰਡੋ ਖੜਗ ਤੁਪਕ ਤਰਬ ਤੀਰ, ਸੈਪ ਸਰੋਹੀ ਸੇਤੀ ਯਹੀ ਹਮਾਰੇ ਪੀਰ। ਰਾਖੇ ਜੋ ਇਸ ਰਹਿਤ ਕੋ ਉਹ ਹੈ ਮੀਰਾ ਤਾਸ, ਬੜਭਾਗੀ ਵੋ ਜਾਣਿਓ ਰਹੇ ਹਮਾਰੇ ਪਾਸ। ਹੇ ਸਿੱਖੋ, ਅਸਾਂ ਤੁਰਕਾਂ ਨਾਲ ਬਹੁਤ ਜੰਗ ਕਰਨਾ ਹੈ। ਖੰਡੇ ਦਾ ਅੰਮ੍ਰਿਤ ਛਕ ਕੇ ਸਿੰਘ ਤੁਰਕ ਦਾ ਬੀਜ ਨਾਸ ਕਰਨਗੇ। ਵਾਹਿਗੁਰੂ ਨਾਮ ਪਾਪਾਂ ਕੀ ਮੈਲ ਕੋ ਸਾਬੁਣ ਹੈ। ਜਿਉਂ-ਜਿਉਂ ਸਾਫ਼ ਕਰੀਏ, ਤਿਉਂ-ਤਿਉਂ ਮੈਲ ਜਨਮ ਜਨਮ ਦੇ ਪਾਪਾਂ ਦੀ ਧੋਤੀ ਜਾਏਗੀ। ਫੇਰ ਮੁੱਦਾ ਕਬਲ ਉਲਟ ਕੇ ਸੂਧਾ ਹੋ ਜਾਏਗਾ, ਹਿਰਦਾ ਆਨੰਦ ਹੋਵੇਗਾ, ਅੰਤਸ਼ਕਰਨ ਦੀ ਛਾਜੇ ਦੂਰ ਹੋਏਗੀ, ਫੇਰ ਅਰਸਾਂ ਕੁਰਸਾਂ ਦੀ ਦ੍ਰਿਸ਼ਟ ਭਾਸੇਗੀ। ਜੈਸੇ ਸੁਪਨੇ ਵਿਖੇ ਪ੍ਰਤੱਖ ਪਦਾਰਥ ਭਾਸਦੇ ਹਨ, ਉਸ ਜਾਗਰਤ ਮੇਂ ਨਹੀਂ ਦਿਸਦੇ। ਫਿਰ ਸੁਪਨੇ ਵਾਂਗ ਜਾਗਰਤ ਮੇਂ ਸਭੀ ਕੁਝ ਸਪਸ਼ਟ ਦ੍ਰਿਸ਼ ਆਵੇਗਾ, ਪਰੋਖ ਭਉ ਉੱਠ ਜਾਏਗਾ। ਅੰਤਸ਼ਕਰਨ ਤਤਕਾਲ ਦ੍ਰਿਸ਼ਟ ਭਾਸੈ, ਜੈਸੇ ਸੂਰਜ ਦਾ ਚਮਤਕਾਰ ਜਲ ਵਿੱਚ ਪੈ ਕੇ ਅੱਗ ਭਾਸਵੀ ਹੈ। ਖੰਡੇ ਦਾ ਅੰਮ੍ਰਿਤ ਛਕ ਕੇ ਵਾਹਿਗੁਰੂ ਜਾਪ ਕਰੇ।
ਪਾਪਾਂ ਕੋ ਜਲਾਵੇ, ਜੈਸੇ ਅਗਨ ਘਾਸ ਕੋ ਜਲਾਂਦਾ ਹੈ। ਜਿਚਰ ਤਾਈਂ ਖੰਡੇ ਦਾ ਅੰਮ੍ਰਿਤ ਨਹੀਂ ਛਕੇਗਾ, ਤਦ ਤਾਈਂ ਅਨੇਕਾਂ ਜੂਨਾਂ ਵਿਖੇ ਭਰਮੇਗਾ। ਜਿਸ ਪਰ ਪਰਮੇਸ਼ਵਰ ਦੀ ਬੜੀ ਕਿਰਪਾ ਹੈ, ਘੋੜੇ ਦੀ ਅਸਵਾਰੀ ਔਰ ਦੁੱਧ ਛਕਨੇ ਕੋ, ਵਿੱਦਿਆ ਪੜ੍ਹਨੇ ਕੋ, ਦੇਹ ਅਰੋਗ ਹਰਖ ਨਾ ਸੋਗ। ਦੋਹਰਾ। ਸ੍ਰੀ ਗੁਰੂ ਸਾਹਿਬ ਮਹਿਲ ਮੇਂ ਗਏ, ਸੋ ਆਪ ਅਪਧਾਰ। ਸਿੰਘ ਲਿਖਾਰੀ ਪ੍ਰੇਮ ਸੇ ਸਾਖੀ ਲਿਖੀ ਸੁਧਾਰ। ਆਗੇ ਸਾਖੀ ਨੌਵੀਂ ਚੱਲੀ। ਦੋਹਰਾ। ਦੂਜੇ ਦਿਨ ਪ੍ਰਭਾਤ ਮੇਂ ਲਾਗਿਓ ਗੜੋ ਬਿਧਾਨ। ਸ੍ਰੀ ਗੁਰੂ ਸਾਹਿਬ ਆਏ ਕੇ ਬੈਠੇ ਪਰਮ ਸੁਜਾਨ। ਸ੍ਰੀ ਗੁਰੂ ਮਹਾਰਾਜ ਜੀ ਕੇ ਚਰਨੋਂ ਮੇਂ ਸਿੰਘਾਂ ਸਿੱਖਾਂ ਸੰਗਤਾਂ ਮਸਤਕ ਰੱਖ ਹੱਥ ਜੋੜ ਬੇਨਤੀ ਕਰੀ, ਜੀ ਸਾਨੂੰ ਉਸ ਨਿਰੰਕਾਰ ਦੀ ਜੋਤ ਦਾ ਦਰਸ਼ਨ ਕਰਾਓ, ਜਿਸ ਜੋਤ ਦਾ ਦਰਸ਼ਨ ਸ੍ਰੀ ਗੁਰੂ ਨਾਨਕ ਜੀ ਨੇ ਭਾਈ ਬਾਲੇ ਔਰ ਮਰਦਾਨੇ ਨੂੰ ਨਾਲ ਲੈ ਕੇ ਕਰਾਇਆ ਸੀ। ਤਾਂ ਸ੍ਰੀ ਗੁਰੂ ਜੀ ਹੁਕਮ ਕੀਤਾ, ਤੁਸੀਂ ਕੇਸਾਂ ਸਮੇਤ ਠੰਡੇ ਜਲ ਨਾਲ ਇਸ਼ਨਾਨ ਕਰੋ। ਸਿੱਖ ਸਿੱਖਣੀਆਂ ਅੱਛੇ ਅੱਛੇ ਬਸਤਰ ਸਮੇਤ ਕੜਾਹ ਪ੍ਰਸ਼ਾਦ ਕਰਵਾ ਕਰ ਬਾਣੀ ਪੜ੍ਹੋ ਪ੍ਰੇਮ ਸੰਯੁਕਤ। ਤਾਂ ਸਭਨਾ ਆਗਿਆ ਮਾਨੀ। ਸ੍ਰੀ ਗੁਰੂ ਜੀ ਸਭਨਾਂ ਦੀ ਤਨਖਾਹ ਬਖਸ਼ਾਈ। ਸਿੰਘ ਸਿੰਘਣੀਆਂ ਹੱਥ ਜੋੜ ਕੇ ਮਨ ਲਗਾ ਕਰ ਸ੍ਰੀ ਗੁਰੂ ਜੀ ਕਾ ਧਿਆਨ ਲਗਾਏ ਕਰ ਬੈਠੇ। ਸ੍ਰੀ ਗੁਰੂ ਜੀ ਨੇ ਐਸੀ ਜੋਤ ਦਿਖਾਈ ਕਿ ਕਰੋੜ ਬਿਜਲੀ ਜੈਸਾ ਤੇਜ ਹੈ। ਗੁਰੂ ਜੀ ਤਦੋਂ ਇੱਕ ਪਾਸੇ ਹੀ ਸਿੱਖਾਂ ਕੋ ਬੁਲਾਇਆ ਔਰ ਆਗਿਆ ਕਰੀ, ਜੋਤ ਦੇ ਪਾਸੋਂ ਹੋ ਕੇ ਲੰਘ ਆਓ। ਸੰਤ ਖਾਲਸਾ ਲੰਘ ਗਿਆ। ਕਈਆਂ ਦੇ ਕੱਪੜੇ ਚਿੱਟੇ ਹੀ ਰਹੇ, ਕਈਆਂ ਦੇ ਕਾਲੇ ਹੋ ਗਏ, ਕਈਆਂ ਦੇ ਸੜ ਗਏ। ਸਿੰਘਾਂ ਹੱਥ ਜੋੜ ਕੇ ਅਰਜ਼ ਕਰੀ, ਹੇ ਗੁਰੂ ਜੀ, ਕੱਪੜਿਆਂ ਦੀ ਵਾਰਤਾ ਦੱਸੋ। ਜਦ ਤਾਈਂ ਦੇਹ ਵਿੱਚ ਆਤਮਾ ਹੈ, ਤਦ ਤਾਈਂ ਹੱਥਾਂ ਦਾ ਦਾਨ ਕੀਤਾ ਅੱਗੋਂ ਮਿਲਦਾ ਹੈ। ਇਹੋ ਪਵਿੱਤਰ ਪਾਉਣਾ ਹੈ, ਹੱਥਾਂ ਦਾ ਦਾਨ ਦੇਣਾ, ਕੰਨੀਂ ਜਸ ਸੁਣਨਾ ਇਹੀ ਦੁਰਲੱਭ ਹੈ। ਪਰਮੇਸ਼ਵਰ ਅਕਾਲ ਪੁਰਖ ਅਸਥੂਲ ਸੂਖਮ ਰੂਪ ਧਾਰ ਕੇ ਸੁਖ ਦੇਤਾ ਹੈ, ਜੈਸੇ ਪੌਣ ਸੂਖਮ ਰੂਪ ਧਾਰ ਕੇ ਸੁਖ ਦੇਤੀ ਹੈ, ਦੁੱਖ ਵੀ ਦੇਤੀ ਹੈ। ਬਚਨ ਕੀਤਾ, ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ, ਕਦੇ ਕੱਚੇ ਸੁਣਦੇ ਕੱਚੇ ਕੱਚੀ ਆਖੇ ਵਖਾਣੀ। ਜਿਨ੍ਹਾਂ ਨੇ ਗੁਰੂ ਕੀ ਬਾਣੀ ਪੜ੍ਹ ਕੇ ਹੋਰਨਾਂ ਸ਼ਸਤਰਾਂ ਥੀ ਕਥਨ ਸੁਣ ਕੇ ਮਨਨ ਕੀਏ ਹੈ ਔਰ ਕੁੱਠਾ ਆਦਿਕ ਖਾਂਦੇ ਹੈ, ਮੜੀ ਗੋਰ ਕਬਰ ਕੋ ਪੂਜਦੇ ਹੈ, ਕੁੜੀ ਮਾਰ ਨੜੀ ਮਾਰ ਕੋ ਦਾਨ ਦਿੰਦੇ ਹੈ, ਉਹਨਾਂ ਦੇ ਕੱਪੜੇ ਸੜ ਗਏ ਹੈ। ਜਿਹੜੇ ਬਾਹਰੋਂ ਗੁਰੂ ਕੇ ਸਿੰਘ ਕਹਾਉਂਦੇ ਹੈ ਔਰ ਭਗਵਤ ਗਰੁੜ ਪੁਰਾਣ ਆਦਿਕ ਸੇ ਆਪਣੀ ਮੁਕਤੀ ਚਾਹੁੰਦੇ ਹੈ, ਉਹਨਾਂ ਦੇ ਕੱਪੜੇ ਕਾਲੇ ਪਏ ਹਨ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਭਰੋਸਾ ਕੀਆ ਹੈ, ਹੋਰ ਪਰ ਭਰੋਸਾ ਨਹੀਂ ਕੀਆ, ਉਹਨਾਂ ਦੇ ਕੱਪੜੇ ਚਿੱਟੇ ਹੈ। ਜੈਸੇ ਹਿੰਦੂ ਮਤ ਵਾਲੇ ਆਪਣੇ ਮੰਤਰ ਸ਼ਬਦ ਪੜ੍ਹਦੇ हैं ਔਰ ਤੈਸੇ ਸਿੰਘਾਂ ਕੋ ਹੁਕਮ ਹੈ ਹਿੰਦੂ ਦੇ ਕਰਮ ਤਿਆਗ ਦੇਣ, ਕਿਸੇ ਬ੍ਰਾਹਮਣ ਹਿੰਦੂ ਕੋ ਛੋਰ ਦੂਸ਼ਣਾ ਲੱਗੇ, ਉਹ ਸਿੰਘਾਂ ਪਾਸੋਂ ਸ਼ੁੱਧ ਹੋਣ ਦੀ ਲੋੜ ਨਹੀਂ ਰੱਖਦੇ, ਕਿਸੇ ਗੁਰਦੁਆਰੇ ਨਹੀਂ ਜਾਂਦੇ। ਸਿੱਖਾਂ ਪੁੱਛਿਆ, ਗੁਰੂ ਜੀ ਐਸੀ ਸ਼ਕਤੀ ਕਿਸ ਤਰ੍ਹਾਂ ਪ੍ਰਾਪਤ ਹੋਈ ਹੈ, ਸਾਨੂੰ ਉਪਾਅ ਦੱਸੋ ਜੀ। ਤਾਂ ਗੁਰੂ ਜੀ ਬਚਨ ਕੀਤਾ, ਜਿਨ੍ਹਾਂ ਉਦਮ ਕੀਤਾ ਹੈ ਅਤੇ ਨਾਮ ਜਪਿਆ ਹੈ, ਉਹਨਾਂ ਤੋਂ ਇੰਦਰਪੁਰੀ, ਸੱਤ ਪਤਾਲ, ਸਮੁੰਦਰ ਦੂਰ ਨਹੀਂ। ਸਿੰਘੋ, ਤੁਸੀਂ ਹਠ ਧਾਰ ਕੇ ਜਿਸ ਕਾਰਜ ਨੂੰ ਲੱਗੋਗੇ ਸਿੱਧ ਕਰ ਲਓਗੇ। ਭਜਨ ਦੇ ਪ੍ਰਤਾਪ ਕਰਕੇ ਨਾਮ ਜਪੋ। ਸ਼੍ਰੀ ਮੁਖਵਾਕ ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਦੀ ਖਬਰ ਪੜਤੀ ਹੈ। ਅਖਰੀ ਗਿਆਨੂ ਗੀਤ ਗੁਣ ਗਾਓ, ਸਰਬ ਸ਼ਕਤੀਆਂ ਨਾਮ ਵਿਖੇ ਸਿੱਧ ਹੁੰਦੀਆਂ ਹੈ। ਨਾਮ ਜਪਣਾ, ਵੰਡ ਖਾਣਾ, ਧਰਮ ਦੀ ਕਿਰਤ ਕਰਨੀ, ਮਾਤਾ ਪਿਤਾ ਦੀ ਸੇਵਾ ਕਰਨੀ, ਇਹ ਇਸ ਦੇ ਜੀਵ ਦੇ ਲੋਕ ਪਰਲੋਕ ਵਿੱਚ ਸਹਾਈ ਹੋਣਗੇ। ਬੋਲੋ ਭਾਈ ਜੀ ਵਾਹਿਗੁਰੂ।